ਆਮ ਆਦਮੀ ਪਾਰਟੀ ਤੋਂ ਵੱਖ ਹੋ ਕੇ ਸੁਖਪਾਲ ਸਿੰਘ ਖਹਿਰਾ ਨੇ ਪੰਜਾਬੀ ਏਕਤਾ ਪਾਰਟੀ ਦਾ ਐਲਾਨ ਕਰ ਦਿੱਤਾ ਹੈ ਅਤੇ ਇਸ ਮੌਕੇ ਸੁਖਪਾਲ ਸਿੰਘ ਖਹਿਰਾ ਨੇ ਐਲਾਨਨਾਮੇ ਦੇ ਵਿੱਚ ਅਫੀਮ ਦੀ ਖੇਤੀ ਨੂੰ ਪੰਜਾਬ ਦੇ ਵਿੱਚ ਲਾਗੂ ਕਰਵਾਉਣ ਦੀ ਗੱਲ ਵੀ ਆਖੀ ਹੈ, ਜਿਸ ਤੇ ਹੁਣ ਕਾਂਗਰਸ ਨੇ ਖਹਿਰਾ ਨੂੰ ਘੇਰਿਆ ਹੈ ਅਤੇ ਆਖਿਆ ਕਿ ਖਹਿਰਾ ਨੂੰ ਉਹਨਾਂ ਸੂਬਿਆਂ ਦੇ ਵਿੱਚ ਚਲੇ ਜਾਣਾ ਚਾਹੀਦਾ ਹੈ ਜਿੱਥੇ ਅਫੀਮ ਦੀ ਖੇਤੀ ਕਰਨ ਨੂੰ ਖੁੱਲ੍ਹ ਮਿਲੀ ਹੋਈ ਹੈ ਅਤੇ ਖਹਿਰਾ ਨੂੰ ਕੰਪਨੀ ਵੀ ਖੋਲ੍ਹ ਲੈਣੀ ਚਾਹੀਦੀ ਹੈ। ਨਾਲ ਹੀ ਵੇਰਕਾ ਨੇ ਖਹਿਰਾ ਦੀ ਪਾਰਟੀ ਨੂੰ ਨਵਾਂ ਨਾਮ ਵੀ ਦੇ ਦਿੱਤਾ ਹੈ।
ਪਹਿਲੇ ਵੀ ਇਹ ਗੱਲ ਕਹੀ ਕਿ ਸੁਖਪਾਲ ਸਿੰਘ ਖਹਿਰਾ ਉਹ ਕਹਿ ਰਿਹਾ ਹੈ ਕਿ ਪੰਜਾਬ ਦੀ ਏਕਤਾ ਵਾਸਤੇ, ਪੰਜਾਬ ਦੀ ਅਖੰਡਤਾ ਵਾਸਤੇ ਪੰਜਾਬ ਦੀ ਏਕਤਾ ਪਾਰਟੀ ਬਣਾਈ ਹੈ। ਕਿ ਭਾਈ ਪਹਿਲੀ ਗੱਲ ਤੇ ਇਹ ਹੈ ਕਿ ਜਿੰਨੀਆਂ ਵੀ ਪਾਰਟੀਆਂ ਤੂੰ ਬਦਲੀਆਂ, ਉਹਦੇ 'ਚ ਤੇਰੀ ਕੋਈ ਏਕਤਾ ਤੇ ਨਜ਼ਰ ਨਹੀਂ ਆਈ। ਹੁਣ ਕਿਹੜੀ ਏਕਤਾ ਨੂੰ ਲੈ ਕੇ ਆ ਗਿਆ ਭਾਈ? ਜਾਂ ਉਹ ਉਹ ਵਿਚਾਰੀ ਇੱਕ ਬੰਬੇ ਦੀ ਹੈਗੀ ਆ ਏਕਤਾ ਕਪੂਰ, ਸ਼ਾਇਦ ਉਹਦੀ ਗੱਲ ਕਰ ਰਿਹਾ। ਲੇਕਿਨ ਮੈਂ ਇੱਕ ਗੱਲ ਕਹਾਂ ਕਿ ਏਕਤਾ ਦਾ ਨਾਂ ਮੈਨੂੰ ਨਹੀਂ ਪਤਾ ਇਹ ਕਿੱਥੋਂ ਲੈ ਰਿਹਾ ਔਰ ਇਹਦਾ ਕੋਈ ਆਧਾਰ ਨਹੀਂ ਹੈ। ਔਰ ਆਪਣੀ ਭਰਜਾਈ ਨੂੰ ਜਿਹੜਾ ਇਲੈਕਸ਼ਨ ਲੜਾਇਆ, ਪਿੰਡ ਦੇ ਵਿੱਚ ਤੇ ਏਕਤਾ ਨਹੀਂ ਨਜ਼ਰ ਆਈ ਬਈ ਤੇਰੇ ਸੱਜਣਾ। ਆਪਣੇ ਪਿੰਡ ਦੇ ਵਿੱਚੋਂ ਜ਼ਮਾਨਤ ਜ਼ਬਤ ਕਰਾ ਲਈ ਤੂੰ, ਹੁਣ ਕਿੱਥੇ ਏਕਤਾ ਕਰਨੀ ਆ? ਪਹਿਲੇ ਆਪਣੇ ਘਰ 'ਚ ਏਕਤਾ ਕਰ ਲਾ, ਫਿਰ ਪਿੰਡ 'ਚ ਏਕਤਾ ਕਰ ਲਾ, ਫਿਰ ਆਮ ਆਦਮੀ ਪਾਰਟੀ 'ਚ ਏਕਤਾ ਕਰ ਲਾ। ਜਾਂ ਜਿਹੜੇ ਛੇ ਅੱਠ ਐਮਐਲਏ ਤੇਰੇ ਨਾਲ ਹੈ, ਉਹ ਵੀ ਤੇਰੇ ਨਾਲ ਹੁਣ ਨਹੀਂ ਨਿਭ ਰਹੇ, ਉਹ ਵੀ ਭੱਜਣ ਦੀ ਤਿਆਰੀ 'ਚ ਆ। ਮੈਂ ਸਮਝਣਾ ਕਿ ਇਹਨਾਂ ਨੂੰ ਏਕਤਾ ਇਹ ਕਰ ਨਹੀਂ ਸਕਦੇ ਕਿਸੇ ਨਾਲ, ਇਹਨਾਂ ਦਾ ਕੋਈ ਆਧਾਰ ਨਹੀਂ। ਦੂਸਰੀ ਤਰਫ ਇਹ ਸੁਖਪਾਲ ਸਿੰਘ ਖਹਿਰਾ ਜੀ ਕਹਿੰਦੇ ਹੈ ਕਿ ਭਾਈ ਭੁੱਕੀ, ਡੋਡੇ, ਫੀਮ ਇਹ ਸਾਰਾ ਅਸੀਂ ਪੰਜਾਬ ਦੇ ਵਿੱਚ ਇਹਦੀ ਖੇਤੀ ਕਰਾਵਾਂਗੇ ਤੇ ਪੰਜਾਬ ਦੇ ਲੋਕਾਂ ਨੂੰ ਏਕਤਾ ਪੰਜਾਬ ਦੀ ਕਰਨ ਵਾਸਤੇ ਇਹ ਭੁੱਕੀ, ਇਹ ਫੀਮ, ਇਹ ਡੋਡੇ ਅਸੀਂ ਸਾਰੇ ਸਪਲਾਈ ਕਰਾਂਗੇ। ਤੇ ਭਾਈ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਇਦਾਂ ਕਰ ਭਾਈ, ਜਿੱਥੇ ਫੀਮ ਦੀ ਖੇਤੀ ਹੋ ਰਹੀ ਹੈ ਨਾ, ਉਹ ਸਟੇਟ 'ਚ ਚਲਾ ਜਾ, ਉਹ ਫੀਮ ਦੀ ਖੇਤੀ ਕਰ ਤੇ ਫੀਮ, ਚਰਸ ਤੇ ਗਾਂਜੇ ਦਾ ਵਪਾਰੀ ਬਣ ਕੇ ਇੱਕ ਕੰਪਨੀ ਖੋਲ੍ਹ ਲਾ। ਆਹ ਜਿਹੜੀ ਪੰਜਾਬ ਏਕਤਾ ਪਾਰਟੀ ਬਣਾ ਰਿਹਾ, ਇਹ ਡੋਡਾ, ਭੁੱਕੀ ਤੇ ਫੀਮ ਪਾਰਟੀ ਬਣਨ ਜਾ ਰਹੀ ਆ ਔਰ ਇਹਨਾਂ ਦਾ ਮਕਸਦ ਕੋਈ ਪੰਜਾਬ ਦੇ ਭਲੇ ਲਈ ਨਹੀਂ ਹੈ।